ਮੋਟਰਸਾਈਕਲ ਨੂੰ ਮਾਸਟਰ ਚਾਬੀ ਨਾਲ ਖੋਲ ਰਹੇ ਸੀ ਚੋਰ। ਦੁਕਾਨਦਾਰਾਂ ਨੇ ਚੋਰ ਰੰਗੇ ਹੱਥੀਂ ਕੀਤੇ ਕਾਬੂ। ਦੁਕਾਨਦਾਰਾਂ ਨੇ ਚੋਰਾਂ ਨੂੰ ਕੀਤਾ ਪੁਲਿਸ ਹਵਾਲੇ। ਬੀਤੀ ਸ਼ਾਮ ਗੁਰਦਾਸਪੁਰ ਦੇ ਅਮਨਵਾੜਾ ਬਾਜ਼ਾਰ ਵਿੱਚੋਂ ਮੋਟਰਸਾਈਕਲ ਚੋਰੀ ਕਰਦੇ ਦੋ ਨੌਜਵਾਨਾਂ ਨੂੰ ਦੁਕਾਨਦਾਰਾਂ ਨੇ ਰੰਗੇ ਹੱਥੀਂ ਕਾਬੂ ਕਰ ਲਿਆ, ਜੋ ਕਿ ਮਾਰਕੀਟ ਵਿੱਚੋਂ ਕਿਸੇ ਦੇ ਮੋਟਰਸਾਈਕਲ ਤੇ ਬੈਠ ਕੇ ਮਾਸਟਰ ਚਾਬੀ ਨਾਲ ਮੋਟਰਸਾਈਕਲ ਦਾ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਬਾਜ਼ਾਰ ਵਿੱਚ ਮੌਜੂਦ ਕੁਝ ਵਿਅਕਤੀਆਂ ਨੇ ਦੇਖਿਆ ਤੇ ਉਹਨਾਂ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ। ਮੌਕੇ ਤੇ ਪਹੁੰਚੇ ਪੀਸੀਆਰ ਇੰਚਾਰਜ ਵਿਨੋਦ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਬਾਜ਼ਾਰ ਵਿੱਚ ਦੋ ਨੌਜਵਾਨ ਮੋਟਰਸਾਈਕਲ ਚੋਰੀ ਕਰਦੇ ਫੜੇ ਗਏ ਨੇ ਤੇ ਪੁਲਿਸ ਵੱਲੋਂ ਮੌਕੇ ਤੇ ਇਹਨਾਂ ਚੋਰਾਂ ਨੂੰ ਕਾਬੂ ਕਰਕੇ ਥਾਣਾ ਸਿਟੀ ਲਿਜਾਇਆ ਗਿਆ, ਜਿੱਥੇ ਇਹਨਾਂ ਕੋਲੋਂ ਗਹਿਰਾਈ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ ਤੇ ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀਆਂ। ਇਸ ਕਰਕੇ ਸਾਰੇ ਲੋਕ ਚੁਕੰਨੇ ਸੀ। ਅੱਜ ਆ ਦੋ ਚੋਰ ਫੜੇ ਆ ਮੋਟਰਸਾਈਕਲ ਚੋਰੀ ਕਰਦੇ, ਬੜੀ ਜਦੋਜਹਿਦ ਕਰਕੇ ਬਾਜ਼ਾਰ ਵਾਲਿਆਂ ਫੜੇ ਆ ਤੇ ਫੜ ਕੇ ਹੁਣ ਆ ਪੁਲਿਸ ਨੂੰ ਆਪਾਂ ਦੇਣ ਲੱਗੇ ਆ। ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ। ਇਹਨਾਂ ਕੋਲ ਚਾਬੀ ਆ, ਚੋਰ ਚਾਬੀ ਆ, ਰੰਗੇ ਹੱਥ ਫੜਿਆ ਲੋਕਾਂ ਨੇ, ਠੀਕ ਹੈ ਨਾ? ਚਾਬੀ ਸਾਹਿਬ ਨਾਲ ਦੇਤੀ ਆ। ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਬੀਆਂ ਲਾਉਣ ਦੀ ਮੋਟਰਸਾਈਕਲ ਜਿਹਨੂੰ ਲਾਗੀ ਲੈ ਕੇ ਚੱਲ ਜਾਣਾ ਸੀ। ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ, ਪੰਜ ਛੇ ਦੁਕਾਨਦਾਰ ਆ ਜਿਹਨਾਂ ਨੇ ਵੇਖਿਆ ਵਾ, ਇਹਨਾਂ ਨੂੰ ਕਰਦੇ ਆ। ਬਾਅਦ ਚੋਂ ਇੱਕ ਫੜਿਆ ਚਵਾਲੇ ਮੰਦ ਲਾ ਕੇ, ਦੂਜਾ ਭੱਜ ਗਿਆ, ਉਹ ਮਾਵੜੇ ਚੋਂ ਹੀ ਫੜਿਆ। ਹਾਂਜੀ, ਇਹ ਆਪਣੇ ਆਪ ਦੱਸਣ ਲੱਗੇ ਆਪਾਂ ਧਾਰੀਵਾਲ ਲਾਗੇ ਕਲੇਰ ਕਲਾਂ ਪਿੰਡ ਉੱਥੋਂ ਦੇ ਆ, ਠੀਕ ਹੈ ਨਾ ਜੀ? ਅੱਜ ਪੁਲਿਸ ਦੇ ਹਵਾਲੇ ਕਰਤਾ, ਉਹ ਅੱਗੇ ਪੁਲਿਸ ਤਫਤੀਸ਼ ਕਰੇਗੀ।
ਇਤਲਾਹ ਮਿਲੀ ਹੈ ਕਿ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚੱਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ, ਹੈ ਕਿ ਨਹੀਂ? ਜੋ ਕਾਰਵਾਈ ਬਣਦੀ ਕਰ ਦਿਆਂਗੇ।
ਗੁਰਦਾਸਪੁਰ ਤੋਂ ਪੱਤਰਕਾਰ ਜਸਵਿੰਦਰ ਸਿੰਘ ਦੀ ਰਿਪੋਰਟ।